ਸਤਿ ਸ਼੍ਰੀ ਅਕਾਲ ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਹਮਣੇ ਜਿਹੜੀ ਤੁਸੀਂ ਸਕਰੀਨ ਤੇ ਮੱਝ ਦੇਖ ਰਹੇ ਆ, ਤੀਜਾ ਸੂਆ ਸੂਈ ਵੀ ਹੈ। ਸੁਬਾਹ 11 ਕੁ ਵਜੇ ਦਾ ਟਾਈਮ ਹੈ, ਸੁਬਾਹ ਦੀ ਚਵਾਈ ਹੋਈ ਵੀ ਹੈ ਤੇ ਇਹਦੇ ਥੱਲੇ 12-13 ਕਿਲੋ ਦੁੱਧ ਬੜੇ ਆਰਾਮ ਨਾਲ ਹੈ ਮਿੰਤੀ ਵਾਲਾ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਚਵਾਈ ਦੀ ਬਹੁਤ ਨਰਮ ਹੈ, ਪੋਲੀ ਧਾਰ ਹੈ। ਮਗਰ ਇਹਦੇ ਕਾਲੇ ਰੰਗ ਦਾ ਕੱਟਾ ਹੈ। ਕੱਟਾ ਦੂਰ ਕਾਰਨ ਰਿੰਗੀ ਜਾਂਦੀ ਹੈ ਥੋੜ੍ਹਾ ਜਿਹਾ। ਊਂ ਸੀਲ ਠੰਡੀ ਹੈ, ਪਿੱਠ ਪੁੜਾ ਮੈਂਹ ਦਾ ਬਹੁਤ ਚੰਗਾ ਹੈ। ਬਾਡੀ ਬਣਤਰ ਮੈਂਹ ਦੀ ਬਹੁਤ ਚੰਗੀ ਹੈ, ਵਜਨ ਵਾਲੀ ਮੱਝ ਹੈ। ਦੁੱਧ 13-14 ਕਿਲੋ ਬੜੇ ਆਰਾਮ ਨਾਲ ਪਾ ਦੂਗੀ। ਕਿਲੋ ਖੰਡ ਹਜੇ ਹੋਰ ਵਾਧੂਗੀ। ਹਫ਼ਤੇ ਦੇ ਨੇੜੇ ਤੇੜ ਹੋਇਆ ਇਹਨੂੰ ਸੂਈ ਨੂੰ। ਧਾਰ ਬਹੁਤ ਨਰਮ ਹੈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਭਾਰ ਨਹੀਂ ਦਿਖਾਉਂਦੀ, ਕੁਛ ਨਹੀਂ ਗੀ। ਆਪਣੀ ਫੁੱਲ ਗਰੰਟੀ ਆ, ਕੋਈ ਭਾਰ ਦਿਖਾਉਂਦੀ ਹੋਵੇ ਜਾਂ ਭੂਰ ਛਿੱਟਾ ਹੋਵੇ ਜਾਂ ਚਵਾਈ ਦੀ ਕਰੜ ਹੋਵੇ, ਸਾਰੇ ਪੱਖ ਤੋਂ ਆਪਣੀ ਫੁੱਲ ਗਰੰਟੀ ਹੈ। ਆਪਦੀ ਸਾਈ ਕਰਕੇ ਦੋ ਟਾਈਮ ਤਸੱਲੀ ਵੀਡੀਓ ਕਾਲ ਤੇ ਕਰ ਲਏ, ਚਾਹੇ ਆ ਕੇ ਕਰ ਲਏ, ਉਦੋਂ ਚੰਗਾ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ। ਬਹੁਤ ਸੀਲ ਠੰਡੀ ਮੱਝ ਹੈ। ਵੇਖ ਕੱਟੇ ਨੂੰ ਰਿੰਗੀ ਜਾਂਦੀ, ਕੱਟਾ ਥੋੜ੍ਹਾ ਜਿਹਾ ਦੂਰ ਹੋਣ ਕਾਰਨ ਕੱਟੇ ਦਾ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ। ਵੀਡੀਓ ਚੰਗੀ ਲੱਗੀ, ਲਾਇਕ ਤੇ ਸ਼ੇਅਰ ਜ਼ਰੂਰ ਕਰਿਓ। ਵੇਲ ਵੂਲ ਫੁੱਲ ਮੱਝ ਦੀ, ਕੱਦ ਵਜਨ ਦੀ ਚੰਗੀ ਹੈ। ਆਪਣੇ ਕੋਲੇ ਸਾਰੀਆਂ ਬੂਰੀਆਂ ਮਈਆਂ ਹੀ ਹੈ।